ਭਗਤ ਕਾ ਭੁੱਖਾ। ਸਭ ਤੋਂ ਵੱਡਾ ਜਿਹੜਾ ਮੰਤਰ ਹੈ ਉਹ ਇਹ ਹੈ ਪ੍ਰੇਮਾ ਭਗਤੀ। ਨਾ ਤੇ ਰੱਬ ਭੁੱਖਿਆਂ ਰਹਿਣ ਦੇ ਨਾਲ ਮਿਲਦਾ ਹੈ ਤੇ ਨਾ ਹੀ ਕੋਈ ਜਲ ਧਾਰੇ, ਨਾ ਹੀ ਕੋਈ ਬਹੁਤੀ ਗਰੀਬੀ, ਨਾ ਹੀ ਕੋਈ ਬਹੁਤੀ ਅਮੀਰੀ। ਇਹਨਾਂ ਕਰਕੇ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਰੱਬ ਦੀ ਪ੍ਰਾਪਤੀ ਹੁੰਦੀ ਹੈ ਜਦੋਂ ਬੰਦਾ ਅੰਦਰੋਂ ਝੁਕ ਜਾਂਦਾ ਹੈ, ਜਦ ਅੰਦਰ ਨਿਮਰਤਾ ਆ ਜਾਂਦੀ ਹੈ, ਨਿਮ ਜਾਂਦਾ ਹੈ, ਝੁਕ ਜਾਂਦਾ ਹੈ, ਉਦੋਂ ਫਿਰ ਨਾਮ ਦੀ ਬਖਸ਼ਿਸ਼, ਗੁਰੂ ਦੀ ਬਖਸ਼ਿਸ਼, ਉਹਦੀ ਰਹਿਮਤ ਦੀ ਬਖਸ਼ਿਸ਼ ਆਉਂਦੀ ਹੈ। ਮਿਹਰ ਦੀ ਨਿਗਾਹ ਫਿਰ ਕਰਕੇ ਗੁਰੂ ਹਜੂਰ ਕਹਿੰਦੇ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਫਿਰ ਗੁਰੂ ਜਨਮਾਂ ਜਨਮਾਂ ਦੇ ਦੁੱਖ ਕੱਟ ਦਿੰਦਾ ਹੈ। ਕਦੇ ਇਤਿਹਾਸ ਪੜ੍ਹਿਓ ਤੁਸੀਂ, ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀਵਨ ਪੜ੍ਹਿਓ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦੋ ਸੁਪੁੱਤਰ ਨੇ, ਬਾਬਾ ਦਾਤੂ ਤੇ ਦਾਸੂ ਜੀ। ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਮਰ ਵਡੇਰੀ ਹੋਈ ਔਰ ਆਪਣਾ ਸਮਾਂ ਨੇੜੇ ਆਉਂਦਿਆਂ ਵੇਖ ਕੇ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਵਾਰਸ ਕਿਹਨੂੰ ਬਣਾਇਆ ਜਾਵੇ, ਇਹ ਜਿਹੜੀ ਜੋਤ ਹੈ ਕਿਸ ਨੂੰ ਦਿੱਤੀ ਜਾਵੇ, ਕਿਸ ਦੇ ਅੰਦਰ ਟਿਕਾਈ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤਰਾਂ ਨੂੰ ਵੀ ਪਰਖ ਕੇ ਵੇਖਿਆ, ਪਰ ਨਹੀਂ ਗੱਲ ਬਣੀ। ਫਿਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਦਿੱਤੀ ਹੈ।
ਤੇ ਆਪਣੀ ਜੋਤ ਉਹਦੇ ਅੰਦਰ ਟਿਕਾ ਕੇ ਆਪ ਗੁਰਮੁਖ ਪਿਆਰਿਓ ਪੰਚ ਭੂਤਕ ਸਰੀਰ ਕਰਕੇ ਦੁਨੀਆ ਤੋਂ ਰਵਾਨਾ ਹੋ ਗਏ। ਸਮਝੋ ਬੇਨਤੀ ਨੂੰ, ਮੈਂ ਗੱਲ ਕਰਦਾ ਨਿਮਰਤਾ ਦੀ। ਹੁਣ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਮਾਲਕ ਬਣ ਗਏ। ਗੁਰਤਾ ਗੱਦੀ ਦੇ ਮਾਲਕ ਬਣੇ। ਸੰਗਤ ਆਉਂਦੀ ਹੈ ਤੇ ਜਾਂਦੀ ਹੈ, ਬੜਾ ਚੜ੍ਹਾਵਾ ਜਿਹੜਾ ਚੜ੍ਹਦਾ ਹੈ, ਬੜੀ ਵਡਿਆਈ ਗੁਰੂ ਅਮਰਦਾਸ ਮਹਾਰਾਜ ਜੀ ਦੀ ਹੁੰਦੀ ਹੈ। ਪਰ ਇਹ ਸਭ ਕੁਛ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪੁੱਤਰ ਬਾਬਾ ਦਾਤੂ ਜੀ ਤੋਂ ਨਹੀਂ ਬਰਦਾਸ਼ਤ ਹੋਇਆ, ਨਹੀਂ ਸਹਿ ਹੋਇਆ ਉਹਨਾਂ ਤੋਂ ਵੀ ਸਾਡਾ ਪਿਓ ਗੁਰੂ ਹੋਵੇ, ਸਾਡੇ ਪਿਓ ਦੇ ਅੱਗੇ ਦੁਨੀਆ ਝੁਕਦੀ ਹੋਵੇ, ਕੋਈ ਬੰਦਾ ਐਰ ਗੈਰ ਆ ਕੇ ਗੁਰੂ ਬਣ ਜਾਵੇ, ਸਾਡੇ ਪਿਓ ਦੀ ਜਗ੍ਹਾ ਕੋਈ ਹੋਰ ਆ ਕੇ ਬਹਿ ਜਾਵੇ, ਇਹ ਉਹਨਾਂ ਨੂੰ ਚੰਗਾ ਨਹੀਂ ਲੱਗਿਆ। ਕਿਉਂਕਿ ਬਾਬਾ ਦਾਤੂ ਜੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਆਪਣੇ ਘਰ ਦਾ ਬੋਲੋ ਨੌਕਰੀ ਸਮਝਦੇ ਸਨ, ਇਹ ਨੌਕਰ ਨੇ। ਪਰ ਜੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਘਾਲਣਾ ਦੀ ਗੱਲ ਕਰੀਏ, ਸੇਵਾ ਦੀ ਗੱਲ ਕਰੀਏ, ਤਾਂ ਗੋਇੰਦਵਾਲ ਸਾਹਿਬ ਤੋਂ ਪਾਣੀ ਦੀ ਗਾਗਰ ਲਿਆਉਣੀ ਉਹਨਾਂ ਨੇ, ਰੋਜ਼ ਗਾਗਰ ਪਾਣੀ ਦੀ ਭਰ ਕੇ ਲਿਆਉਣੀ, ਗੁਰੂ ਪਾਤਸ਼ਾਹ ਜੀ ਦਾ ਇਸ਼ਨਾਨ ਕਰਾਉਣਾ। ਪਰ ਜਿੱਦੇ ਗੁਰੂ ਪਾਤਸ਼ਾਹ ਜੀ ਗਿਰ ਗਏ, ਸੱਚ ਜਾਣਿਓ ਪਿਆਰਿਓ, ਉਹਦੇ ਗੁਰੂ ਪਾਤਸ਼ਾਹ ਜੀ ਨੇ ਚੁੱਕ ਕੇ ਗਲ ਦੇ ਨਾਲ ਲਾ ਲਿਆ ਤੇ ਆਪਣੀ ਗੁਰਤਾ ਗੱਦੀ ਤੇ ਬਹਾ ਦਿੱਤਾ। ਹੁਣ ਇਹ ਸਾਰਾ ਕੁਝ ਬਾਬਾ ਦਾਤੂ ਜੀ ਦੇ ਸਹਿਣ ਤੋਂ ਬਾਅਦ ਹੀ ਹੋ ਚੁੱਕਿਆ ਹੈ, ਸਹਿ ਨਹੀਂ ਰਹੇ ਹੋ।
ਵੀ ਇੱਕ ਸਾਡਾ ਨੌਕਰ ਹੈ, ਨੌਕਰ ਨੂੰ ਗੁਰਤਾ ਗੱਦੀ ਦੇ ਦਿੱਤੀ, ਨੌਕਰ ਨੂੰ ਮਾਲਕ ਬਣਾ ਦਿੱਤਾ ਹੈ, ਅਸੀਂ ਗੁਰੂ ਦੇ ਪੁੱਤਰ ਉੱਦਾਂ ਹੀ ਰਹਿ ਗਏ ਹਾਂ। ਕੀ ਹੋਇਆ ਪਿਆਰਿਓ, ਇੱਕ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸੰਗਤ ਦੇ ਵਿੱਚ ਬੈਠ ਕੇ ਉਪਦੇਸ਼ ਦੇ ਰਹੇ ਨੇ। ਬਹੁਤ ਸਾਰੀ ਸੰਗਤ ਜਿਹੜੀ ਬਾਹਰੋਂ ਅੰਦਰੋਂ ਆਈ ਵੀ ਹੈ, ਤੇ ਬਾਬਾ ਦਾਤੂ ਜੀ ਆਏ ਤੇ ਆਉਣ ਸਾਰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲੱਤ ਜੜ ਦਿੱਤੀ। ਲੱਤ ਇੰਨੇ ਜ਼ੋਰ ਦੇ ਨਾਲ ਮਾਰੀ ਹੈ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਸਿੰਘਾਸਨ ਤੋਂ, ਪਲੰਘ ਤੋਂ ਥੱਲੇ ਗਿਰ ਗਏ ਨੇ। ਨਿਮਰਤਾ ਵੇਖਿਓ ਗੁਰਮੁਖ ਪਿਆਰਿਓ, ਗੁਰੂ ਅਮਰਦਾਸ ਮਹਾਰਾਜ ਜੀ ਦੇ ਅੰਦਰ ਕਿੰਨੀ ਹੈ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੋਈ ਗੁੱਸਾ ਨਹੀਂ ਕੀਤਾ, ਕੋਈ ਗਿਲਾ ਨਹੀਂ ਕੀਤਾ ਵੀ ਮੇਰੇ ਲੱਤ ਮਾਰੀ ਦਿੱਤੀ, ਮੈਂ ਗੁਰੂ ਆ, ਇੰਨੀ ਸੰਗਤ ਦੇ ਵਿੱਚ ਮੇਰਾ ਅਨਾਦਰ ਕਰ ਦਿੱਤਾ। ਨਹੀਂ, ਬੜੇ ਕਠੋਰ ਵਚਨ ਬਾਬਾ ਦਾਤੂ ਜੀ ਨੇ ਬੋਲੇ, ਓਏ ਸਾਡੇ ਘਰ ਦਾ ਨੌਕਰ ਹੋ ਕੇ ਹੁਣ ਤਾਂ ਇਹਦੇ ਤੋਂ ਪਾਣੀ ਢੋਂਦਾ ਰਿਹਾ ਸਾਡੇ ਘਰ ਦਾ, ਤੇ ਹੁਣ ਤੂੰ ਗੁਰੂ ਬਣ ਕੇ ਬਹਿ ਗਿਆ। ਜਦੋਂ ਇਹੋ ਜਿਹੇ ਕਠੋਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੋਲੇ ਤਾਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥ ਜੋੜ ਲਏ ਪਿਆਰੇ, ਦੋਨੋਂ ਹੱਥ ਜੋੜੇ ਤੇ ਬਾਬਾ ਦਾਤੂ ਜੀ ਨੂੰ ਬੜੀ ਨਿਮਰਤਾ ਦੇ ਨਾਲ ਕਹਿੰਦੇ ਨੇ, ਪਿਆਰਿਓ, ਮੇਰਾ ਬੁੱਢਾ ਸਰੀਰ ਹੈ, ਮੇਰਾ ਬੋਲੋ ਬੁੱਢਾ ਸਰੀਰ ਹੈ, ਹੱਡੀਆਂ ਨਿਕਲੀਆਂ ਪਈਆਂ ਨੇ, ਤੁਸੀਂ ਗੁਰੂ ਦੇ ਪੁੱਤਰ ਹੋ, ਤੁਹਾਡੇ ਕੋਮਲ ਚਰਨ ਨੇ, ਤੁਹਾਡੇ ਕਿਤੇ ਚੋਟ ਤੇ ਨਹੀਂ ਲੱਗੀ? ਆਖੋ ਸਤਨਾਮ। ਇੱਕ ਪਾਸੇ ਲੱਤ ਮਾਰੀ ਹੋਵੇ, ਸੰਗਤ ਦੇ ਵਿੱਚ ਅਨਾਦਰ ਕੀਤਾ ਹੋਵੇ, ਮੁੜ ਕੇ ਗੁਰੂ ਕਹਿੰਦਾ ਹੋਵੇ ਵੀ ਤੁਹਾਡੇ ਕਿਤੇ ਸੱਟ ਤੇ ਨਹੀਂ ਲੱਗੀ, ਚਲੋ ਮੇਰਾ ਤੇ ਬੁੱਢਾ ਸਰੀਰ ਹੈ, ਹੱਡ ਨਿਕਲੇ ਪਏ ਨੇ, ਕਿਸੇ ਹੱਡ ਤੇ ਤੁਹਾਡੀ ਅੱਡੀ ਤੇ ਨਹੀਂ ਵੱਜੀ?
ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਾ ਦਾਤੂ ਜੀ ਦੀ ਜਿਹੜੀ ਲੱਤ ਮਾਰੀ ਸੀ, ਜਿਹੜਾ ਪੈਰ ਮਾਰਿਆ, ਉਸ ਚਰਨ ਨੂੰ ਫੜ ਲਿਆ ਤੇ ਫੜ ਕੇ ਮੱਥੇ ਦੇ ਨਾਲ ਲਾਉਣਾ ਸ਼ੁਰੂ ਕਰ ਦਿੱਤਾ। ਆਖੋ ਸਤਨਾਮ। ਤੇ ਗੁਰਮੁਖੋ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨਿਮਰਤਾ ਦੇ ਘਰ ਆ ਕੇ ਬੜੇ ਮਿੱਠੜੇ ਬੋਲ ਬੋਲਦਾ, ਗੁੱਸਾ ਨਹੀਂ ਕੀਤਾ ਜੀ, ਕਿਉਂਕਿ ਇਹ ਭਰੇ ਹੋਏ ਦੀ ਨਿਸ਼ਾਨੀ ਹੈ। ਜਿਹੜਾ ਭਰਿਆ ਵਾ ਨਾ, ਉਹ ਕਿਤੇ ਵੀ ਉਹ ਕਿਸੇ ਨੂੰ ਬਰਸਰਾਫ ਨਹੀਂ ਦੇਗਾ, ਜਿਹੜਾ ਭਰਿਆ ਵਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਛੂਛਾ ਘਟ ਬੋਲੇ, ਸੋ ਭਰਿਆ ਹੋਇਆ ਕਬਹੂ ਨਾ ਡੋਲੇ। ਜਿਹੜਾ ਘੜਾ ਨੱਕੋ ਨੱਕ ਭਰਿਆ ਹੋਵੇ, ਉਹ ਘੜਾ ਛਣਕਦਾ ਨਹੀਂ ਹੈ, ਛਲਦਾ ਨਹੀਂ ਹੈ ਉਹ ਘੜਾ। ਕਈ ਗੱਲ ਸਾਡੀਆਂ ਮਾਵਾਂ ਉਸ ਘੜੇ ਨੂੰ ਹੱਥ ਛੱਡ ਕੇ ਤੁਰ ਪੈਂਦੀਆਂ ਨੇ, ਤੇ ਜਿਹੜਾ ਘੜਾ ਅੱਧ ਭਰਿਆ ਹੋਵੇ, ਖਾਲੀ ਹੋਵੇ, ਉਹ ਕਈ ਗੱਲ ਧੌਣ ਦੀ ਨਾੜ ਵੀ ਚਾੜ੍ਹ ਦਿੰਦਾ। ਆਖੋ ਸਤਨਾਮ। ਉਹ ਛਲਕਦਾ ਜੀ। ਗੁਰੂ ਬਾਬਾ ਅਮਰਦਾਸ ਜੀ ਨੱਕੋ ਨੱਕ ਭਰੇ ਹੋਏ ਨੇ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਸਾਡੇ ਲੱਤ ਮਾਰ ਦਿੱਤੀ। ਨਿਮਰਤਾ ਦੇ ਘਰ ਆ ਕੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਚਰਨ ਫੜੇ ਤੇ ਆਪਣੇ ਮੱਥੇ ਦੇ ਨਾਲ ਲਾਉਣਾ ਸ਼ੁਰੂ ਕਰ ਦਿੱਤਾ। ਬਾਬਿਓ, ਤੁਹਾਡੇ ਕੋਮਲ ਚਰਨ ਲਿਆਓ, ਕਿੱਥੇ ਨੇ, ਮੈਂ ਘੁੱਟ ਦੇਵਾਂ। ਤੁਹਾਨੂੰ ਕੋਈ ਚੋਟ, ਕੋਈ ਤਕਲੀਫ ਤੇ ਪਹੁੰਚੀ ਹੋਣੀ ਹੈ। ਸੱਚ ਜਾਣਿਓ, ਦਾਤੂ ਜੀ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੱਗੇ ਨਿਮਣਾ ਪਿਆ, ਉਹਦਾ ਜਿੰਨਾ ਵੀ ਹੰਕਾਰ ਸੀ ਸਾਰੇ ਹੀ ਢਲ ਗਿਆ। ਕਹਿਣਾ ਪਿਆ ਵੀ ਆਹੀ ਨਿਮਰਤਾ ਕਰਕੇ ਤੁਸੀਂ ਸਾਡੇ ਗੁਰੂ ਪਿਤਾ ਤੋਂ ਗੁਰਤਾ ਗੱਦੀ ਦੇ ਮਾਲਕ ਬਣ ਗਏ। ਆਖੋ ਸਤਨਾਮ। ਮਾਲਕ ਬਣ ਗਏ। ਅਸੀਂ ਹੰਕਾਰ ਦੇ ਵਿੱਚ ਰਹੇ, ਘਮੰਡ ਦੇ ਵਿੱਚ ਰਹੇ, ਕਿਤੇ ਹੋਰ ਪੜ੍ਹ ਲਿਓ। ਬਾਬਾ ਸ੍ਰੀ ਚੰਦ ਜੀ ਆਉਂਦੇ ਨੇ ਗੁਰੂ ਪਾਤਸ਼ਾਹ ਜੀ ਦੇ, ਸਵਾਲ ਕਰਦੇ ਨੇ, ਆਹ ਦਾੜਾ ਐਡਾ ਵੱਡਾ ਵਧਾ ਲਿਆ, ਕੀ ਗੱਲ? ਤੇ ਹਜ਼ੂਰ ਨੇ ਆਪਣੇ ਦਾੜੇ ਨੂੰ ਫੜਿਆ ਤੇ ਚਰਨ ਝਾੜਨੇ ਸ਼ੁਰੂ ਕਰ ਦਿੱਤੇ। ਕਹਿੰਦੇ, ਐ ਮਹਾਂਪੁਰਖੋ, ਤੁਹਾਡੇ ਵਰਗੀਆਂ ਰੂਹਾਂ ਦੇ ਚਰਨ ਝਾੜਨ ਵਾਸਤੇ ਦਾੜਾ ਵਧਾਇਆ ਹੈ। ਜੇ ਕੋਈ ਉਂਗਲ ਵੀ ਕਰਦੇ ਨਾ ਦਾੜੀ ਅੰਨੀ, ਤੇ ਸੱਚ ਜਾਣਿਓ ਬੰਦਾ ਹੱਦ ਕਮਾਉਂਦਾ ਹੈ।
ਜੇ ਕਿਤੇ ਕਹਿ ਦਈਏ ਤੇਰੀ ਦਾੜ੍ਹੀ ਪੱਟ ਦੂੰ ਮੈਂ, ਇਹ ਸ਼ਬਦ ਵੀ ਬੰਦਾ ਬੋਲ ਦੇਵੇ ਤੇ ਬੰਦਾ ਸਮਝ ਜਾਏ ਜਿਹੇ ਜਿਹਾ ਕਹਿਤਾ ਜਿਹੇ ਜਿਹੀ ਪੱਟਤੀ ਇੱਕ ਬਰਾਬਰ ਹੀ ਹੈ। ਆਖੋ ਸਤਨਾਮ। ਸਾਡੇ ਗੁਰੂ ਸਾਹਿਬਾਨਾਂ ਦਾ ਕਦੇ ਜੀਵਨ ਪੜ੍ਹੋ, ਉਹਨਾਂ ਨੇ ਕਮਾਈ ਕੀਤੀ, ਉਹਨਾਂ ਨੇ ਘਾਲਣਾ ਕੀਤੀ, ਫਿਰ ਕਿਤੇ ਜਾ ਕੇ ਗੁਰਤਾ ਗੱਦੀ ਦੇ ਮਾਲਕ ਬਣੇ, ਫਿਰ ਕਿਤੇ ਜਾ ਕੇ ਗੁਰੂ ਬਣੇ। ਸੱਚ ਜਾਣਿਓ ਗੁਰੂ ਪਿਆਰ ਵਾਲਿਓ, ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਲਾਇਕ ਫੇਰ ਹੀ ਸਮਝਿਆ ਸੀ, ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪ ਬੜੀ ਘਾਲਣਾ ਘਾਲ ਕੇ ਗੁਰੂ ਨਾਨਕ ਦੇਵ ਮਹਾਰਾਜ ਦੀ ਬੜੀ ਸੇਵਾ ਕਰਕੇ ਗੁਰਤਾ ਗੱਦੀ ਦੇ ਮਾਲਕ ਬਣੇ ਸਨ। ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜੀਵਨ ਪੜ੍ਹ ਲਓ, ਸੌਖੀ ਬਾਤ ਨਹੀਂ ਹੈ। ਘਾਲਣਾ ਹੈ, ਸੇਵਾ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਨ ਪਾਈਐ। ਅਸੀਂ ਤੇ ਜੇ ਸੇਵਾ ਕਰੀਏ ਨਾ, ਮਾਫ ਕਰਿਓ ਸੱਚ ਹੈ, ਸਾਨੂੰ ਤੇ ਸਰੋਪਾ ਵੀ ਚਾਹੀਦਾ ਹੁੰਦਾ, ਸਾਡਾ ਤੇ ਮਾਨ ਤਾਨ ਹੋਣਾ ਵੀ ਚਾਹੀਦਾ, ਸਾਡਾ ਸਨਮਾਨ ਹੋਣਾ ਚਾਹੀਦਾ। ਜੇ ਨਾ ਹੋਵੇ ਫਿਰ ਅਸੀਂ ਰੁੱਸ ਵੀ ਜਾਈਦਾ। ਨਹੀਂ ਪਿਆਰਿਓ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੇ ਵਿੱਚ ਸੇਵਾ ਕੀਤੀ, ਅਸੀਂ ਦੂਜਿਆਂ ਵਾਸਤੇ ਨਹੀਂ ਕੀਤੀ ਹੈ। ਜੇ ਕੋਈ ਕਹੇ ਵੀ ਮੈਂ ਸੇਵਾ ਕਰਦਾ, ਮੈਂ ਬਾਣੀ ਪੜ੍ਹਦਾ, ਮੈਂ ਰੋਜ਼ ਅੰਮ੍ਰਿਤ ਵੇਲੇ ਜਾਗਦਾ ਜਾਗਦਾ ਭਾਈ ਜੀ ਸਦਕੇ ਜਾਗ, ਸਾਡੇ ਵਾਸਤੇ ਥੋੜ੍ਹੀ ਜਾਗਦਾ, ਜਾਗਦਾ ਆਪਦੇ ਭਲੇ ਵਾਸਤੇ ਜਾਗਦਾ। ਜਾਗਦਾ ਤੂੰ ਸੇਵਾ ਕਰਦਾ, ਆਪਦੇ ਵਾਸਤੇ ਕਰਦਾ, ਬਾਣੀ ਪੜ੍ਹਦਾ ਆਪਦੇ ਵਾਸਤੇ ਪੜ੍ਹਦਾ, ਸਾਡੇ ਵਾਸਤੇ ਥੋੜ੍ਹੀ ਪੜ੍ਹਦਾ। ਜੇ ਬੰਦਾ ਕਹੇ ਵੀ ਮੈਂ ਦੂਜਿਆਂ ਵਾਸਤੇ ਪੜ੍ਹਦਾ, ਦੂਜੇ ਵਾਸਤੇ ਅੰਮ੍ਰਿਤ ਵੇਲੇ ਉੱਠਦਾ, ਸੇਵਾ ਕਰਦਾ, ਨਹੀਂ, ਇਹ ਵਹਿਮ ਹੈ। ਅਸੀਂ ਆਪਣੇ ਵਾਸਤੇ ਕਰਨਾ ਸਾਰਾ ਕੁਝ। ਆਪ ਗਵਾਈਐ ਤਾਂ ਸਹੁ ਪਾਈਐ, ਫਿਰ ਕਿਤੇ ਉਸ ਮਾਲਕ ਦੀ ਪ੍ਰਾਪਤੀ ਹੁੰਦੀ ਹੈ। ਮੈਂ ਗੱਲ ਕਰਦਾ ਸੀ, ਨਿਮਰਤਾ ਇੱਕ ਬਹੁਤ ਵੱਡਾ ਗਹਿਣਾ ਹੈ। ਨਿਵੈ ਸੋ ਗੌਰਾ ਹੋਏ, ਜਿਹੜਾ ਨਿਵ ਜਾਂਦਾ ਹੈ, ਜਿਹੜਾ ਝੁਕ ਜਾਂਦਾ ਹੈ, ਸੱਚ ਜਾਣਿਓ ਉਹ ਸਭ ਕੁਝ ਹਾਸਲ ਕਰ ਲੈਂਦਾ।
ਕਈ ਗੱਲ ਮੈਂ ਉਦਾਹਰਨਾਂ ਦਿੰਦਾ ਹੁੰਦਾ ਪਿੰਦਨ ਬੇਰੀ ਦੀ। ਪਿੰਦਨ ਬੇਰੀ ਜਿਉਂ-ਜਿਉਂ ਫਲ ਲੱਗਦਾ ਨਾ, ਉਹ ਝੁਕਦੀ ਹੈ। ਜਿਉਂ-ਜਿਉਂ ਫਲ ਲੱਗੇਗਾ, ਉਹ ਝੁਕੇਗੀ, ਨੀਵਾਂ ਹੋਈ ਜਾਣਾ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਛ, ਓਏ ਜੇ ਆਵੈ ਆਸ ਕਰ ਜਾਹੇ ਨਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ, ਕੰਮ ਨ ਆਵੈ ਪੱਤ। ਸਿੰਮਲ ਦਾ ਰੁੱਖ ਦੇਖਿਆ ਹੋਣਾ ਤੁਸੀਂ, ਬੜਾ ਉੱਚਾ ਹੁੰਦਾ ਹੈ। ਉੱਚਾ ਤੇ ਹੁੰਦਾ ਪਰ ਮਾਣ ਹੁੰਦਾ ਉਹਨੂੰ, ਮੈਂ ਬਹੁਤ ਉੱਚਾ। ਪਰ ਸੱਚ ਜਾਣਿਓ, ਪੰਛੀ ਆਉਂਦੇ ਨੇ, ਜੀਵ ਆਉਂਦੇ ਨੇ, ਬਹਿੰਦੇ ਨੇ, ਆਸ ਕਰਦੇ ਨੇ ਰਾਤ ਕੱਟਾਂਗੇ, ਫਲ ਛਕਾਂਗੇ। ਫਲ ਵੀ ਉਹਦੇ ਬਕ ਬਕੇ ਨੇ, ਜਿਹੜੇ ਪੱਤੇ ਵੀ ਨੇ ਨਾ ਉਹਦੇ, ਉਹ ਵੀ ਕੰਮ ਨਹੀਂ ਆਉਂਦੇ। ਕਿਉਂ? ਮਾਣ ਹੈ ਮੈਂ ਬਹੁਤ ਉੱਚਾ ਹੈ। ਤੇ ਗੁਰੂ ਬਾਬਾ ਜੀ ਕਹਿੰਦੇ, ਬਾਂਸ ਵੇਖਿਓ, ਬਾਂਸ ਲੰਬਾ ਬਹੁਤ ਹੈ ਪਰ ਅੰਦਰੋਂ ਥੋਥਾ ਹੈ, ਅੰਦਰ ਗੰਢਾਂ ਨੇ ਘਮੰਡ ਦੀਆਂ, ਹੰਕਾਰ ਦੀਆਂ। ਐ ਮਨੁੱਖ, ਬਾਂਸ ਵਾਂਗੂ ਤੂੰ ਵੀ ਅੰਦਰੋਂ ਥੋਥਾ ਹੀ ਹੈ, ਖਾਲੀ ਹੈ। ਕਿਉਂਕਿ ਜਿੰਨਾ ਚਿਰ ਸਾਡੇ ਅੰਦਰ ਗੁਰੂ ਪ੍ਰਤੀ ਪ੍ਰੇਮ ਪਿਆਰ ਨਹੀਂ ਜਾਗਦਾ, ਗੱਲ ਤੇ ਪ੍ਰੇਮ ਦੀ ਆ ਨਾ, ਮੈਂ ਸ਼ੁਰੂਆਤ ਦੇ ਵਿੱਚ ਬਚਨ ਕਿਹਾ ਸੀ, ਸਾਚ ਕਹੂ ਸੁਨੋ ਲੇਹੋ ਸਭੈ ਜਿਨ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੱਲ ਤੇ ਪ੍ਰੇਮ ਦੀ ਆ ਪਿਆਰਿਓ, ਪਿਆਰ ਦੀ ਹੈ। ਦੁਨੀਆ ਦੇ ਵਿੱਚ ਧਨਵਾਨ ਲੋਕ ਬਹੁਤ ਬੈਠੇ ਨੇ, ਅਮੀਰ ਲੋਕ ਬਹੁਤ ਬੈਠੇ ਨੇ, ਗਰੀਬ ਲੋਕ ਬਹੁਤ ਬੈਠੇ ਨੇ। ਜੇ ਰੱਬ ਗਰੀਬੀ ਦੇ ਨਾਲ ਬੈਠਾ ਹੈ ਤੇ ਮਿਲਦਾ ਹੈ, ਤੇ ਗਰੀਬ ਲੋਕ ਬਹੁਤ ਬੈਠੇ ਨੇ ਦੁਨੀਆ ਦੇ ਵਿੱਚ। ਜਿਹੜੇ ਸ਼ਾਮ ਦੀ ਰੋਟੀ ਖਾਂਦੇ ਨੇ, ਸੁਬਾਹ ਦੀ ਰੋਟੀ ਦਾ ਫਿਕਰ ਰਹਿੰਦਾ ਹੈ। ਜਿਨ੍ਹਾਂ ਦੇ ਸਿਰ ਤੇ ਸੱਤ ਨਹੀਂ, ਇੰਨੇ ਗਰੀਬ ਲੋਕ ਬੈਠੇ ਨੇ, ਫਿਰ ਰੱਬ ਤੇ ਉਹਨਾਂ ਨੂੰ ਵੀ ਮਿਲ ਜੇ ਨਹੀਂ। ਜਿਹੜੀ ਤਨ ਦੀ ਗਰੀਬੀ ਆ ਨਾ, ਤਨ ਦੀ ਗਰੀਬੀ ਨੂੰ ਲੋਕ ਵੇਖਦੇ ਨੇ, ਦੁਨੀਆ ਵੇਖਦੀ ਹੈ, ਸੰਸਾਰ ਵੇਖਦਾ ਹੈ। ਜਿਹੜੀ ਮਨ ਦੀ ਗਰੀਬੀ ਹੈ, ਉਹਨੂੰ ਸੰਸਾਰ ਨਹੀਂ ਵੇਖਦਾ, ਉਹਨੂੰ ਦੁਨੀਆ ਨਹੀਂ ਵੇਖਦੀ, ਉਹਨੂੰ ਗੁਰੂ ਵੇਖਦਾ ਹੈ। ਉਹਨੂੰ ਗੁਰੂ ਵੇਖਦਾ ਗੁਰਮੁਖੋ। ਤਨ ਦੀ ਗਰੀਬੀ ਹੋਵੇ, ਹਰ ਇੱਕ ਰਹਿਮ ਕਰਦਾ ਹੈ, ਹਰ ਇੱਕ ਤਰਸ ਖਾਂਦਾ ਹੈ। ਤੇ ਜਦੋਂ ਬੰਦਾ ਮਨ ਦਾ ਗਰੀਬ ਹੋ ਜਾਂਦਾ ਨਾ, ਅੰਦਰੋਂ ਗਰੀਬ ਹੋ ਜਾਂਦਾ ਹੈ, ਫਿਰ ਉਦੋਂ ਗੁਰੂ ਤਰਸ ਖਾਂਦਾ ਹੈ। ਆਖੋ ਸਤਨਾਮ। ਹੋਵੇ ਸਭ ਕੁਛ ਕੋਲੇ, ਅਮੀਰ ਹੋਵੇ, ਧਨਵਾਨ ਹੋਵੇ, ਉੱਚਾ ਅਹੁਦਾ ਹੋਵੇ, ਚੰਗੀ ਸੈਲਰੀ ਹੋਵੇ, ਫਿਰ ਵੀ ਕਵੇ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਸੈ, ਸੋ ਤੇਰਾ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਐ ਮਾਲਕ, ਇਹ ਦੁੱਧ ਪੁੱਤ ਦੀਆਂ ਜਿਹੜੀਆਂ ਦਾਤਾਂ ਬਖਸ਼ੀਆਂ ਨੇ, ਇਹ ਮੇਰੀਆਂ ਨਹੀਂ, ਇਹ ਤੇਰੀਆਂ ਨੇ। ਆਖੋ ਸਤਨਾਮ। ਕੱਲਾ ਕਹਿਣਾ ਨਹੀਂ, ਅੰਦਰ ਹੋਵੇ ਵੀ ਇਹ ਸਭ ਕੁਛ। ਨਿਮਰਤਾ ਅੰਦਰ ਹੋਵੇ, ਅੰਦਰ ਪਿਆਰ ਹੋਵੇ ਗੁਰੂ ਪ੍ਰਤੀ। ਅਸੀਂ ਜਪਜੀ ਸਾਹਿਬ ਪੜ੍ਹਿਆ ਜ਼ਰੂਰ ਹੈ, ਪਰ ਅਸੀਂ ਸਮਝਿਆ ਨਹੀਂ ਹੈ। ਕਿਤੇ ਗੌਰ ਦੇ ਨਾਲ ਪੜ੍ਹਿਓ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਪਜੀ ਸਾਹਿਬ ਦੀ ਬਾਣੀ ਦੇ ਅੰਦਰ ਕਿੰਨੇ ਸਵਾਲ ਕੀਤੇ ਨੇ, ਕਿੰਨੇ ਵਾਰੀ ਜਵਾਬ ਦਿੱਤਾ, ਕਿਤੇ ਗੌਰ ਦੇ ਨਾਲ ਪੜ੍ਹਿਓ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੋਚੈ ਸੋਚ ਨਾ ਹੋਵਈ, ਸੋਚੈ ਸੋਚ ਨਾ ਹੋਵਈ। ਇਹਦੇ ਦੋ ਅਰਥ ਬਣਦੇ ਨੇ ਪਿਆਰਿਓ। ਇੱਕ ਤੇ ਸੁੱਚਮ, ਸਰੀਰ ਨੂੰ ਵਾਰੀ-ਵਾਰੀ ਧੋਣਾ, ਮਹਿੰਗੀਆਂ ਸਾਬਣਾਂ ਲਾਉਣੀਆਂ ਵੀ ਮੈਂ ਬੜਾ ਸੁੱਚਾ, ਮੈਂ ਬੜਾ ਪਵਿੱਤਰ ਹਾਂ। ਵੱਡੇ ਵੱਡੇ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਵੀ ਮੈਂ ਸੁੱਚਾ ਹੈ। ਦੂਸਰਾ ਅਰਥ ਬਣਦਾ ਸੋਚੈ, ਸੋਚਣਾ, ਵਾਰੀ-ਵਾਰੀ ਰਿਪੀਟ ਕਰੀ ਜਾਣਾ, ਵਾਰੀ-ਵਾਰੀ ਦਿਮਾਗ ਦੇ ਵਿੱਚ ਗੱਲ ਲਿਆਉਣੀ ਵੀ ਮੈਨੂੰ ਆ ਵੀ ਚਾਹੀਦਾ, ਮੈਨੂੰ ਉਹ ਨਹੀਂ ਮਿਲਿਆ, ਸੋਚੀ ਜਾਣਾ ਦਿਨ ਰਾਤ। ਸਾਹਿਬ ਜੀ ਕਹਿੰਦੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਾਹਿਸ ਸਿਆਣਪਾ ਬਹੁ ਵਚਨ ਹੈ। ਸਾਹਿਸ ਸਿਆਣਪਾ ਬਹੁ ਵਚਨ ਹੈ। ਕਹਿੰਦੇ ਜਿੰਨਾ ਮਰਜ਼ੀ ਸਿਆਣਾ ਹੋ ਜੇ, ਸੂਝਵਾਨ ਹੋ ਜੇ, ਲੱਖਾਂ ਹੀ ਸਿਆਣਪਾ ਕੋਲ ਹੋਣ, ਪਰ ਪਾ ਫੇਰ ਵੀ ਪ੍ਰਮਾਤਮਾ ਨੂੰ ਨਹੀਂ ਸਕਦਾ। ਲੱਖਾਂ ਸਿਆਣਪਾਂ ਹੋਣ ਦੇ ਬਾਵਜੂਦ ਵੀ ਰੱਬ ਨੂੰ ਨਹੀਂ ਪਾ ਸਕਦਾ। ਸਾਹਿਬ ਜੀ ਕਹਿੰਦੇ ਫਿਰ ਉਹ ਤੇ ਇੱਕੋ ਹੀ ਮੰਤਰ ਹੈ, ਨਿਮਰਤਾ ਦਾ, ਪਿਆਰ ਦਾ, ਉਹਨੂੰ ਯਾਦ ਕਰਨ ਦਾ, ਉਹਨੂੰ ਪਾਉਣ ਦਾ ਇੱਕੋ ਹੀ ਰਸਤਾ ਹੈ। ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਜੋ ਤੈ ਮਾਰ ਨ ਮੁਕੀਆਂ ਤਿੰਨਾਂ ਨ ਮਾਰੇ ਘੁੰਮ, ਆਪ ਨੜੈ ਕਰ ਜਾਈਐ ਪੈਰ ਤਿਨਾਂ ਦੇ ਚੁੰਮ। ਚੁੰਮੇਗਾ ਉਹ ਜਦੋਂ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਦੋਂ ਇਹ ਅਵਸਥਾ ਬਣੇਗੀ ਫਿਰ ਚੁੰਮੇਗਾ, ਫਿਰ ਚਰਨਾਂ ਨੂੰ ਟੱਚ ਕਰੇਗਾ। ਭਾਈ ਕਨ੍ਹਈਆ ਜੀ ਦੀ ਇਹ ਅਵਸਥਾ ਬਣੀ ਤੇ ਕਿਸੇ ਨੇ ਜਾ ਕੇ ਸ਼ਿਕਾਇਤ ਕੀਤੀ, ਸਤਿਗੁਰੂ ਉਹ ਤੇ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੁਲਾਇਆ ਤੇ ਕਹਿੰਦੇ, ਕਨ੍ਹਈਆ ਜੀ ਸੁਣਿਆ ਹੈ ਜਿਹਨੂੰ ਮੇਰੇ ਸਿੱਖ ਫੱਟੜ ਕਰਦੇ ਨੇ, ਜ਼ਖਮੀ ਕਰਦੇ ਨੇ, ਜਿਹੜਾ ਆਪਣੇ ਤੇ ਚੜ੍ਹ ਕੇ ਆਉਂਦਾ ਹੈ, ਤੁਸੀਂ ਉਹਨੂੰ ਪਾਣੀ ਪਿਆਉਂਦੇ ਹੋ। ਕਹਿੰਦਾ ਮਹਾਰਾਜ ਸੱਚ ਹੈ, ਪਾਉਣਾ ਪਿਆਣੀ, ਇਹ 'ਚ ਕੋਈ ਸ਼ੱਕ ਨਹੀਂ। ਪਰ ਦੁਸ਼ਮਣ ਓਨਾ ਚਿਰ ਸੀਗਾ ਜਦੋਂ ਉਹ ਚੜ੍ਹ ਕੇ ਆਇਆ, ਜਦੋਂ ਸਾਡੇ ਨਾਲ ਲੜ ਰਿਹਾ ਸੀ, ਉਹ ਦੁਸ਼ਮਣ ਓਨਾ ਚਿਰ ਸੀ। ਜਿਹੜਾ ਬੰਦਾ ਡਿੱਗੀ ਪਿਆ ਤੇ ਉਹਦੇ ਨਾਲ ਦੁਸ਼ਮਣੀ ਕਾਹਦੀ ਰਹਿ ਗਈ? ਆਖੋ ਸਤਨਾਮ। ਡਿੱਗ ਪਿਆ, ਡਿੱਗੇ ਹੋਏ ਨੇ ਓਕ ਕੀਤਾ, ਹੱਥ ਕੀਤਾ, ਮੈਨੂੰ ਪਾਣੀ ਪਿਆ ਦੇ, ਮੈਂ ਪਿਆ ਦਿੱਤਾ। ਸਤਿਗੁਰੂ ਜਿਹੜਾ ਤੇਰੇ ਚਰਨਾਂ ਦੇ ਵਿੱਚ ਡਿੱਗ ਪਿਆ ਨਾ, ਉਹਦੇ ਨਾਲ ਮੇਰੀ ਦੁਸ਼ਮਣੀ ਕੋਈ ਨਹੀਂ। ਆਖੋ ਸਤਨਾਮ। ਜਦੋਂ ਚੜ੍ਹ ਕੇ ਆਇਆ ਉਦੋਂ ਦੁਸ਼ਮਣ ਹੋ ਸਕਦਾ, ਤੇ ਜਦੋਂ ਡਿੱਗ ਪਿਆ, ਡਿੱਗੇ ਹੋਏ ਦੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ। ਇੱਥੇ ਬਖਸ਼ਿਸ਼ ਹੀ ਡਿੱਗੇ ਹੋਇਆਂ ਤੇ ਹੋਈ ਹੈ। ਸੱਚ ਜਾਣਿਓ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਪਾਣੀ ਦੀ ਗਾਗਰ ਲੈ ਕੇ ਡਿੱਗਦੇ ਨੇ, ਪਾਣੀ ਦੀ ਗਾਗਰ ਲੈ ਕੇ ਡਿੱਗਦੇ ਨੇ, ਗੁਰੂ ਪਾਤਸ਼ਾਹ ਚੁੱਕ ਕੇ ਗਲ ਦੇ ਨਾਲ ਲਾ ਲੈਂਦੇ। ਭਾਈ ਮੰਝ ਜੀ ਵਰਗੇ ਗੁਰੂ ਕੇ ਸਿੱਖ ਖੂਹ ਦੇ ਵਿੱਚ ਲੱਕੜਾਂ ਦੀ ਭਰੀ ਲੈ ਕੇ ਗਿਰ ਜਾਂਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਗਲ ਦੇ ਨਾਲ ਲਾ ਲੈਂਦੇ ਨੇ। ਸੱਚ ਜਾਣਿਓ ਪਿਆਰਿਓ, ਸਰੀਰ ਡਿੱਗ ਪਵੇ ਦੁਨੀਆ ਚੁੱਕ ਲਏਗੀ, ਤੇ ਜਿੱਦੇ ਅਸੀਂ ਮਨ ਕਰਕੇ ਗੁਰੂ ਚਰਨਾਂ 'ਚ ਡਿੱਗ ਪਏ, ਉਹਦੇ ਦੁਨੀਆ ਨਹੀਂ ਚੁੱਕਦੀ, ਉਹਦੇ ਗੁਰੂ ਚੁੱਕੇਗਾ। ਆਖੋ ਸਤਨਾਮ। ਸਾਡਾ ਮਨ ਗੁਰੂ ਚਰਨਾਂ 'ਤੇ ਡਿੱਗ ਪਵੇ, ਸਾਡਾ ਮਨ ਗੁਰੂ ਚਰਨਾਂ ਦੇ ਵਿੱਚ ਝੁਕ ਜਾਵੇ। ਜਿੱਦੇ ਸਾਡਾ ਮਨ ਝੁਕ ਗਿਆ, ਸੱਚ ਜਾਣਿਓ, ਉਹਦੇ ਫਿਰ ਪਰਮਾਤਮਾ ਦੇ ਮਿਲਾਪ ਦੇ ਵਿੱਚ, ਰਸਤੇ ਦੇ ਵਿੱਚ ਕੋਈ ਰੁਕਾਵਟ ਨਹੀਂ ਪਾ ਸਕਦਾ। ਫਿਰ ਉਹਦੇ ਕਿਰਪਾ ਹੋਏਗੀ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀ ਹੈ, ਉਹਦੇ ਹਰ ਇੱਕ ਰੰਗ, ਹਰ ਇੱਕ ਖੁਸ਼ੀ, ਹਰ ਇੱਕ ਆਨੰਦ ਗੁਰੂ ਕਾ ਸਿੱਖ ਮਾਣੇਗਾ। ਆਓ ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ।